ਮਾਪਿਆਂ ਦੀ ਸੋਹਣੀ ਸੁਨੱਖੀ ਧੀ ਗੁਰਪ੍ਰੀਤ ਜਦੋਂ ਵਿਦੇਸ਼ ਦੀ ਧਰਤੀ ਤੋਂ ਲਾਸ਼ ਬਣ ਕੇ ਪੰਜਾਬ ਪਰਤੀ, ਤਾਂ ਉਹਨਾਂ ਮਾਪਿਆਂ ਦੇ ਉੱਪਰ ਦੁੱਖਾਂ ਦਾ ਪਹਾੜ ਟੁੱਟ ਗਿਆ, ਜਿਨ੍ਹਾਂ ਨੇ ਲਗਭਗ 6 ਮਹੀਨੇ ਪਹਿਲਾਂ ਆਪਣੀ ਧੀ ਦਾ ਵਿਆਹ ਕਰਵਾਇਆ ਸੀ, ਲਵ ਮੈਰਿਜ ਕਰਵਾਈ ਸੀ ਤੇ ਬੜੇ ਹੀ ਚਾਵਾਂ ਦੇ ਨਾਲ ਆਪਣੀ ਧੀ ਦੀ ਘਰ ਤੋਂ ਡੋਲੀ ਤੋਰੀ ਸੀ ਤੇ ਅੱਜ ਉਹਨਾਂ ਨੂੰ ਆਪਣੀ ਧੀ ਦੀ ਅਰਥੀ ਤੋਰਨੀ ਪੈਣੀ ਆ। ਉਹਨਾਂ ਮਾਪਿਆਂ ਦਾ ਕਹਿਣਾ ਹੈ ਕਿ ਸਾਡੀ ਧੀ ਦਾ ਵਿਆਹ 6 ਮਹੀਨੇ ਪਹਿਲਾਂ ਜੀਰਾ ਦੇ ਇੱਕ ਨੌਜਵਾਨ ਦੇ ਨਾਲ ਹੋਇਆ ਸੀ। ਸਾਡੀ ਧੀ ਨੇ ਲਵ ਮੈਰਿਜ ਕਰਵਾਈ ਸੀ, ਪਰਿਵਾਰ ਨੇ ਸਹਿਮਤੀ ਦਿੱਤੀ ਸੀ ਤੇ ਇਸ ਵਿਆਹ ਤੋਂ ਬਾਅਦ ਕੁਝ ਟਾਈਮ ਬਾਅਦ ਪਰਿਵਾਰਕ ਮੈਂਬਰਾਂ ਦੀ ਸਹਿਮਤੀ ਦੇ ਨਾਲ ਇਹ ਧੀ ਮਾਲਦੀਵ ਦੇ ਵਿੱਚ ਨੌਕਰੀ ਕਰਨ ਵਾਸਤੇ ਗਈ, ਵਰਕ ਪਰਮਿਟ ਤੇ ਗਈ। ਤਾਂ ਫੇਰ ਉੱਥੇ ਪਤਾ ਨਹੀਂ ਅਜਿਹਾ ਕੀ ਹੋਇਆ ਕਿ ਇਸ ਧੀ ਨੇ ਖੁਦਕੁਸ਼ੀ ਕਰ ਲਈ। ਮਾਪਿਆਂ ਦਾ ਤਾਂ ਦੋਸ਼ ਸਹੁਰੇ ਪਰਿਵਾਰ ਦੇ ਉੱਪਰ ਆ, ਖਾਸ ਤੌਰ ਤੇ ਲੜਕੀ ਦੇ ਪਤੀ ਦੇ ਉੱਪਰ ਆ। ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਪਤੀ ਸੀ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਕਰਦਾ ਸੀ ਸਾਡੀ ਧੀ ਨੂੰ। ਸਾਡੀ ਧੀ ਦੀ ਸਾਡੇ ਨਾਲ 11 ਤਰੀਕ ਨੂੰ ਗੱਲਬਾਤ ਹੋਈ ਆ, ਤਾਂ ਸਾਨੂੰ ਪਤਾ ਚੱਲਿਆ ਕਿ ਜਿਹੜਾ ਪਤੀ ਆ ਉਹ ਕੁਝ ਦਿਨ ਪਹਿਲਾਂ ਤੋਂ ਸਾਡੀ ਧੀ ਨਾਲ ਗੱਲਬਾਤ ਨਹੀਂ ਸੀ ਕਰਦਾ, ਜਿਹਦੇ ਕਰਕੇ ਸਾਡੀ ਧੀ ਕਾਫੀ ਪਰੇਸ਼ਾਨ ਰਹਿੰਦੀ ਸੀ ਤੇ ਇਸੇ ਪਰੇਸ਼ਾਨੀ ਦੇ ਚੱਲਦਿਆਂ ਸਾਡੀ ਧੀ ਨੇ ਇੰਨਾ ਖੌਫਨਾਕ ਕਦਮ ਚੁੱਕਿਆ, ਉਹਨੇ ਖੁਦਕੁਸ਼ੀ ਕਰ ਲਈ। ਤੇ ਸਾਨੂੰ ਇਸ ਖੁਦਕੁਸ਼ੀ ਦੀ ਘਟਨਾ ਦਾ ਉਦੋਂ ਪਤਾ ਲੱਗਾ ਜਦੋਂ ਸਾਡੀ ਧੀ ਦੇ ਇੱਕ ਸਹੇਲੀ ਨੇ ਸਾਨੂੰ ਫੋਨ ਕਰਕੇ ਦੱਸਿਆ। ਤਾਂ ਫੇਰ ਕੁਝ ਦਿਨਾਂ ਬਾਅਦ ਉਸ ਧੀ ਦੀ ਲਾਸ਼ ਪੰਜਾਬ ਪਰਤਦੀ ਆ। ਦੱਸਿਆ ਜਾਂਦਾ ਹੈ ਕਿ ਪਹਿਲਾਂ ਦਿੱਲੀ ਏਅਰਪੋਰਟ ਦੇ ਉੱਪਰ ਇਹ ਲਾਸ਼ ਆਉਂਦੀ ਆ। ਇਸ ਪੂਰੇ ਮਾਮਲੇ ਦੀ ਜਾਣਕਾਰੀ ਜਿਹੜਾ ਬਨੂੜ ਦਾ ਥਾਣਾ ਮੁਖੀ ਆ, ਇੰਸਪੈਕਟਰ ਨੇ ਗੁਰਸੇਵਕ ਸਿੰਘ, ਉਹਨਾਂ ਨੇ ਦਿੱਤੀ ਆ। ਉਹਨਾਂ ਦਾ ਕਹਿਣਾ ਕਿ ਦਿੱਲੀ ਏਅਰਪੋਰਟ ਤੇ ਉਸ ਕੁੜੀ ਦੀ ਲਾਸ਼ ਆਈ, ਗੁਰਪ੍ਰੀਤ ਦੀ ਲਾਸ਼ ਆਈ। ਉਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲਿਆ ਗਿਆ, ਉਹਦਾ ਪੋਸਟਮਾਰਟਮ ਕਰਵਾਇਆ ਗਿਆ, ਕਿਉਂਕਿ ਕੁੜੀ ਦੇ ਪਿਤਾ ਦੇ ਬਿਆਨਾਂ ਦੇ ਆਧਾਰ ਤੇ ਅਸੀਂ FIR ਦਰਜ ਕੀਤੀ ਆ ਤੇ ਜਿਹੜੇ ਦਸਤਾਵੇਜ਼ ਕੁੜੀ ਦੇ ਨਾਲ ਆਏ ਨੇ, ਉਧਰਲੀ ਪੁਲਿਸ ਨੇ, ਮਾਲਦੀਵ ਦੀ ਪੁਲਿਸ ਨੇ ਦਸਤਾਵੇਜ਼ ਤਿਆਰ ਕੀਤੇ ਨੇ, ਉਹ ਫਾਰਸੀ ਦੇ ਵਿੱਚ ਨੇ। ਕਿਸੇ ਐਕਸਪਰਟ ਤੋਂ ਉਹਦਾ ਪੰਜਾਬੀ ਵਿੱਚ ਤਰਜਮਾ ਕਰਵਾ ਰਹੇ ਹਾਂ। ਫੇਰ ਇਸ ਮਾਮਲੇ ਦੀ ਹੋਰ ਡੂੰਘਾਈ ਨਾਲ ਜੋ ਵੀ ਤੱਥ ਮਿਲਣਗੇ, ਜਾਂਚ ਪੜਤਾਲ ਕੀਤੀ ਜਾਵੇਗੀ ਤੇ ਇਸ ਮਾਮਲੇ ਤੇ ਅਗਲੀ ਕਾਰਵਾਈ ਕੀਤੀ ਜਾਵੇਗੀ। ਜੋ ਇਹ ਸਾਰੇ ਇਲਜ਼ਾਮ ਨੇ ਕੁੜੀ ਦੇ ਸਹੁਰਾ ਪਰਿਵਾਰ ਉੱਪਰ ਜੋ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਜਿਹੜਾ ਮੁੰਡਾ ਏ ਉਹਦੇ ਕਰਕੇ ਕੁੜੀ ਜਿਹੜੀ ਇਹ ਪਰੇਸ਼ਾਨ ਸੀ, ਗੁਰਪ੍ਰੀਤ ਪਰੇਸ਼ਾਨ ਸੀ, ਜਿਹਦੇ ਕਰਕੇ ਉਹਨੇ ਇਹ ਖੁਦਕੁਸ਼ੀ ਵਰਗਾ ਕਦਮ ਉਠਾਇਆ। ਇਹ ਪੂਰੇ ਇਲਜ਼ਾਮ ਆ ਜਿਹੜੇ ਕੁੜੀ ਦੇ ਮਾਪਿਆਂ ਵੱਲੋਂ ਕੁੜੀ ਦੇ ਸਹੁਰਾ ਪਰਿਵਾਰ ਤੇ ਉਸ ਮੁੰਡੇ ਦੇ ਉੱਪਰ ਲਗਾਏ ਜਾ ਰਹੇ ਨੇ। ਇਹਨਾਂ ਇਲਜ਼ਾਮਾਂ ਵਿੱਚ ਕੀ ਸੱਚਾਈ ਆ, ਉਹ ਤਾਂ ਫਿਲਹਾਲ ਜਦੋਂ ਪੁਲਿਸ ਦੀ ਇਨਵੈਸਟੀਗੇਸ਼ਨ ਇਸ ਮਾਮਲੇ ਦੇ ਵਿੱਚ ਪੂਰੀ ਹੋਵੇਗੀ, ਤਦ ਸਾਹਮਣੇ ਆਵੇਗੀ। ਪਰ ਪਤਾ ਨਹੀਂ ਕਿੰਨੀਆਂ ਅਜਿਹੀਆਂ ਘਟਨਾਵਾਂ ਹਰ ਰੋਜ਼ ਸਾਡੇ ਸਮਾਜ ਦੇ ਵਿੱਚੋਂ ਸਾਹਮਣੇ ਆਉਂਦੀਆਂ ਨੇ, ਜਿੱਥੇ ਕੁਝ ਵਿਅਕਤੀਆਂ ਵੱਲੋਂ ਇਸੇ ਤਰ੍ਹਾਂ ਪਹਿਲਾਂ ਵੀ ਖੁਦਕੁਸ਼ੀ ਕੀਤੀ ਜਾ ਚੁੱਕੀ ਆ, ਕਿਸੇ ਨਾ ਕਿਸੇ ਦੇ ਤੰਗ ਪਰੇਸ਼ਾਨ ਕਰਨ ਕਰਕੇ। ਕਦੇ ਕਿਸੇ ਮੁੰਡੇ ਦੇ ਆਪਣੀ ਪਤਨੀ ਵੱਲੋਂ ਤੰਗ ਪਰੇਸ਼ਾਨ ਕਰਕੇ ਖੁਦਕੁਸ਼ੀ ਕਰ ਲਈ ਆ, ਕਦੇ ਕਿਸੇ ਕੁੜੀ ਨੇ ਆਪਣੇ ਪਤੀ ਵੱਲੋਂ ਤੰਗ ਪਰੇਸ਼ਾਨ ਕਰਨ ਤੇ ਖੁਦਕੁਸ਼ੀ ਕਰ ਲਈ, ਜਾਂ ਫਿਰ ਵੱਖ-ਵੱਖ ਹੋਰ ਵਿਅਕਤੀਆਂ ਵੱਲੋਂ ਪਰੇਸ਼ਾਨ ਕਰਨ ਤੇ ਖੁਦਕੁਸ਼ੀ ਕਰ ਲੈਂਦੇ ਨੇ ਕੁਝ ਲੋਕ। ਅਜਿਹੀਆਂ ਕਿੰਨੀਆਂ ਘਟਨਾਵਾਂ ਹੁਣ ਤੱਕ ਸਾਹਮਣੇ ਆਈਆਂ ਨੇ। ਪਹਿਲੀ ਗੱਲ ਤਾਂ ਅਜਿਹੇ ਲੋਕਾਂ ਨੂੰ ਜੋ ਦੂਜਿਆਂ ਨੂੰ ਇੰਨਾ ਜ਼ਿਆਦਾ ਮਾਨਸਿਕ ਤੌਰ ਤੇ ਪਰੇਸ਼ਾਨ ਕਰਦੇ ਨੇ, ਉਹਨਾਂ ਨੂੰ ਬੇਨਤੀ ਆ ਕਿ ਕਿਰਪਾ ਕਰਕੇ, ਕਿਸੇ ਵੀ ਇਨਸਾਨ ਦੀ ਜ਼ਿੰਦਗੀ ਬਹੁਤ ਕੀਮਤੀ ਹੁੰਦੀ ਆ, ਉਹਨਾਂ ਨੂੰ ਮਾਨਸਿਕ ਤੌਰ ਤੇ ਇੰਨਾ ਤੰਗ ਪਰੇਸ਼ਾਨ ਨਾ ਕਰੋ ਕਿ ਉਹ ਖੁਦਕੁਸ਼ੀ ਕਰਨ ਵਾਸਤੇ ਮਜਬੂਰ ਹੋਣ। ਤੁਹਾਡੀਆਂ ਗੱਲਾਂ ਕੁਝ ਵੀ ਹੋਣ, ਉਹਨਾਂ ਨਾਲ ਰੋਸੇ ਕੁਝ ਵੀ ਹੋਣ, ਸ਼ਿਕਵੇ ਕੁਝ ਵੀ ਹੋਣ, ਹਰ ਚੀਜ਼ ਦਾ ਹੱਲ ਹੁੰਦਾ। ਪਰ ਜੇਕਰ ਕੋਈ ਮਨੁੱਖ ਹੀ ਇਸ ਜਹਾਨ ਤੋਂ ਚਲਿਆ ਜਾਵੇ, ਉਹਦੀ ਜ਼ਿੰਦਗੀ, ਕੀਮਤੀ ਜ਼ਿੰਦਗੀ ਹੀ ਸਾਡੇ ਕਾਰਨ ਚਲੀ ਜਾਵੇ, ਤਾਂ ਦੱਸੋ ਅਸੀਂ ਕਿਵੇਂ ਆਪਣੇ ਆਪ ਨੂੰ ਫਿਰ ਮਾਫ ਕਰ ਸਕਾਂਗੇ ਕਿ ਸਾਡੀ ਵਜ੍ਹਾ ਨਾਲ ਕੋਈ ਵਿਅਕਤੀ ਇਸ ਜਹਾਨ ਤੋਂ ਚਲਾ ਗਿਆ, ਕੋਈ ਕੀਮਤੀ ਜ਼ਿੰਦਗੀ ਇਸ ਜਹਾਨ ਤੋਂ ਚਲੀ ਗਈ। ਅਤੇ ਦੂਸਰੀ ਬੇਨਤੀ, ਜਿਹੜੇ ਇੰਨੇ ਮਾਨਸਿਕ ਤੌਰ ਤੇ ਇੰਨੇ ਕਮਜ਼ੋਰ ਭੈਣਾਂ ਭਰਾ ਨੇ, ਜਿਹੜੇ ਖੁਦਕੁਸ਼ੀ ਵਰਗੇ ਕਦਮ ਚੁੱਕ ਚੁੱਕੇ ਨੇ, ਜਾਂ ਜਿਹੜੇ ਇੰਨੇ ਹੁਣ ਵੀ ਇਹੋ ਜਿਹੀ ਕਮਜ਼ੋਰ ਮਾਨਸਿਕਤਾ ਦੇ ਨੇ, ਜਿਹੜੇ ਤਾਂ ਇਸ ਜਹਾਨ ਤੋਂ ਚਲੇ ਗਏ, ਉਹਨਾਂ ਨੇ ਤਾਂ ਸੁਣਨਾ ਹੀ ਕੀ ਆ, ਪਰ ਜਿਹੜੇ ਹੋਰ ਭੈਣਾਂ ਭਰਾ ਨੇ, ਉਹਨਾਂ ਨੂੰ ਜ਼ਰੂਰ ਇਸ ਗੱਲ ਤੋਂ ਸੁਚੇਤ ਹੋਣਾ ਚਾਹੀਦਾ, ਜਿਹੜੇ ਇੰਨੀ ਕਮਜ਼ੋਰ ਮਾਨਸਿਕਤਾ ਦੇ ਨੇ, ਕਿ ਅਸੀਂ ਸਿਰਫ ਇੱਕੋ ਵਿਅਕਤੀ ਕਰਕੇ ਇਸ ਧਰਤੀ ਤੇ ਨਹੀਂ ਜਿਉਣਾ ਹੁੰਦਾ ਜਿਹੜਾ ਸਾਨੂੰ ਤੰਗ ਪਰੇਸ਼ਾਨ ਕਰ ਰਿਹਾ। ਸਾਡੇ ਨਾਲ ਹੋਰ ਕਿੰਨੇ ਰਿਸ਼ਤੇ ਜੁੜੇ ਹੁੰਦੇ ਨੇ, ਖਾਸ ਤੌਰ ਤੇ ਸਾਡਾ ਮਾਂ-ਬਾਪ, ਜਿਹੜਾ ਸਾਨੂੰ ਮਸਾਂ ਪਾਲਦਾ ਏ, ਏਡੇ ਵੱਡੇ ਕਰਦਾ, ਪੜ੍ਹਾਉਂਦਾ ਲਿਖਾਉਂਦਾ ਏ। ਅਸੀਂ ਬਿਨਾਂ ਸੋਚੇ ਸਮਝੇ ਜਦੋਂ ਇਹੋ ਜਿਹੇ ਕਦਮ ਚੁੱਕ ਲੈਂਦੇ ਹਾਂ, ਤਾਂ ਫਿਰ ਉਹਨਾਂ ਦੇ ਮਨ ਤੇ ਕੀ ਬੀਤਦੀ ਆ, ਫਿਰ ਉਹ ਮਾਂ ਪਿਓ ਹੀ ਜਾਣਦਾ। ਸੋ ਸਾਨੂੰ ਇੰਨਾ ਮਾਨਸਿਕ ਤੌਰ ਤੇ ਕਮਜ਼ੋਰ ਨਹੀਂ ਹੋਣਾ ਚਾਹੀਦਾ ਕਿ ਜੇਕਰ ਸਾਨੂੰ ਕੋਈ ਮਾੜੀ ਜਿਹੀ ਵੀ ਗੱਲ ਕਹਿੰਦਾ ਤਾਂ ਅਸੀਂ ਉਹਦੇ ਕਰਕੇ ਇੰਨਾ ਪਰੇਸ਼ਾਨ ਹੋ ਜਾਈਏ ਕਿ ਅਸੀਂ ਖੁਦਕੁਸ਼ੀ ਵਰਗੇ ਕਦਮ ਚੁੱਕ ਲਈਏ। ਜ਼ਿੰਦਗੀ ਇੱਕ ਸੰਘਰਸ਼ ਆ, ਇੱਕ ਸਟਰਗਲ ਆ, ਜਿਹਦੇ ਵਿੱਚ ਸਾਨੂੰ ਬਹੁਤ ਕੁਝ ਫੇਸ ਕਰਨਾ ਪੈਂਦਾ, ਬੜੀਆਂ ਤੰਗੀਆਂ ਤਕਲੀਫਾਂ। ਜ਼ਿੰਦਗੀ ਅਸਲ ਵਿੱਚ ਨਾਂ ਹੀ ਇੱਕ ਸਟਰਗਲ ਦਾ, ਤਾਂ ਫਿਰ ਸਾਨੂੰ ਉਹ ਸਟਰਗਲ ਕਰਨੀ ਸਿੱਖਣੀ ਚਾਹੀਦੀ ਆ। ਸਾਡੇ ਮਾਂ-ਬਾਪ ਨੇ ਵੀ ਕੀਤੀ ਆ ਤੇ ਸਾਨੂੰ ਵੀ ਉਹ ਸਟਰਗਲ ਕਰਨੀ ਆਉਣੀ ਚਾਹੀਦੀ ਆ।
ਜੇ ਲੜਨਾ ਤਾਂ ਆਪਣੇ ਹੱਕਾਂ ਵਾਸਤੇ ਲੜੀਏ, ਪਰ ਐਵੇਂ ਆਪਣੀਆਂ ਕੀਮਤੀ ਜਾਨਾਂ ਖੁਦਕੁਸ਼ੀ ਦੇ ਰਾਹਾਂ 'ਤੇ ਪੈ ਕੇ ਨਾ ਗਵਾਈਏ। ਬਹੁਤ ਅਫਸੋਸ ਹੁੰਦਾ ਜਿਵੇਂ ਇਹ ਧੀ ਗਈ ਆ ਜਵਾਨ ਜਹਾਨ, ਇਹਨਾਂ ਦੇ ਮਾਪਿਆਂ ਦਾ ਕੀ ਕਸੂਰ ਸੀ? ਉਹਨਾਂ ਨੇ ਆਪਣੀ ਧੀ ਦੀ ਹਰ ਖਾਹਿਸ਼ ਪੂਰੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਅੱਜ ਧੀ ਵੱਲੋਂ ਇਹੋ ਜਿਹਾ ਜਦੋਂ ਮੰਦਭਾਗਾ ਕਦਮ ਚੁੱਕਿਆ ਗਿਆ, ਖੁਦਕੁਸ਼ੀ ਕੀਤੀ ਗਈ ਆ, ਤਾਂ ਉਹਨਾਂ ਮਾਂ-ਬਾਪ 'ਤੇ ਕੀ ਬੀਤਦੀ ਹੋਊਗੀ ਜਿਨ੍ਹਾਂ ਦੀ ਧੀ ਪਰਦੇਸਾਂ ਦੇ ਵਿੱਚ ਖੁਦਕੁਸ਼ੀ ਕਰ ਗਈ ਆ। ਉਹਨਾਂ ਨੂੰ ਤਾਂ ਸੋਚ ਸੋਚ ਕੇ ਹੀ ਇਵੇਂ ਲੱਗਦਾ ਹੋਊਗਾ ਕਿ ਪਤਾ ਨਹੀਂ ਸਾਡੀ ਧੀ ਦੇ ਉੱਪਰ ਉਸ ਟਾਈਮ ਕੀ ਬੀਤੀ ਹੋਊਗੀ। ਕਾਸ਼ ਅਸੀਂ ਆਪਣੀ ਧੀ ਦੇ ਕੋਲ ਹੁੰਦੇ ਤਾਂ ਅਸੀਂ ਉਹਨੂੰ ਸਮਝਾ ਪਾਉਂਦੇ। ਅੱਜ ਉਹਨਾਂ ਮਾਪਿਆਂ ਦੇ ਮਨ 'ਤੇ ਕਿੱਡੀ ਵੱਡੀ ਸੱਟ ਲੱਗੀ ਆ। ਇਹ ਸਭ ਨੂੰ ਸੋਚਣਾ ਚਾਹੀਦਾ ਤੇ ਇੱਥੋਂ ਸਿੱਖਿਆ ਲੈਣੀ ਚਾਹੀਦੀ ਹੈ ਕਿ ਅਸੀਂ ਸਿਰਫ ਇਸ ਧਰਤੀ 'ਤੇ ਇੱਕੋ ਵਿਅਕਤੀ ਖਾਤਰ ਹੀ ਨਹੀਂ ਜਿਉਂਦੇ ਕਿ ਜੇਕਰ ਸਾਨੂੰ ਕੋਈ ਤੰਗ ਪਰੇਸ਼ਾਨ ਕਰ ਦੇਵੇ ਜਾਂ ਕੋਈ ਮਾਨਸਿਕ ਤੌਰ 'ਤੇ ਕਿਸੇ ਤਰ੍ਹਾਂ ਦਾ ਦਬਾਅ ਪਾ ਰਿਹਾ, ਤਾਂ ਅਸੀਂ ਉਸ ਦਬਾਅ ਦੇ ਵਿੱਚ ਆ ਕੇ ਖੁਦਕੁਸ਼ੀ ਕਰ ਜਾਈਏ। ਪਿਛਲੇ ਦਿਨੀਂ ਅੰਮ੍ਰਿਤਸਰ ਗੁਰਦਾਸਪੁਰ ਵਾਲੀ ਸਾਈਡ ਤੋਂ ਇੱਕ ਮੁੰਡਾ ਰਣਦੀਪ, ਰਣਦੀਪ ਨਾਂ ਦਾ ਮੁੰਡਾ ਇਸੇ ਹੀ ਤਰ੍ਹਾਂ ਖੁਦਕੁਸ਼ੀ ਕਰ ਗਿਆ। ਦੱਸਿਆ ਜਾ ਰਿਹਾ ਕਿ ਉਹ ਮੁੰਡਾ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ। ਨਾਲ ਦੀ ਦੁਕਾਨ ਵਾਲੇ ਨੇ ਉਹਨੂੰ ਕੁਝ ਗਾਲੀ ਗਲੋਚ ਕੀਤਾ, ਜਿਹਦੇ ਕਰਕੇ ਰਣਦੀਪ ਨੂੰ ਕਾਫੀ ਜ਼ਿਆਦਾ ਸੱਟ ਵੱਜੀ ਕਿ ਮੇਰੇ ਨਾਲ ਧੱਕਾ ਕੀਤਾ ਗਿਆ, ਮੈਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਗਈਆਂ, ਜੋ ਇਲਜ਼ਾਮ ਦੂਜੀ ਦੁਕਾਨ ਵਾਲੇ ਵਿਅਕਤੀ 'ਤੇ ਲੱਗ ਰਹੇ ਨੇ। ਤਾਂ ਜਿਹਦੇ ਕਰਕੇ ਰਣਦੀਪ ਪਹਿਲਾਂ ਆਪਣੀ ਵੀਡੀਓ ਬਣਾਉਂਦਾ, ਕਹਿੰਦਾ ਕਿ ਮੈਨੂੰ ਮਾਨਸਿਕ ਤੌਰ 'ਤੇ ਪਰੇਸ਼ਾਨ ਕੀਤਾ ਗਿਆ, ਉਸ ਵਿਅਕਤੀ ਵੱਲੋਂ ਮੈਨੂੰ ਗਾਲਾਂ ਕੱਢੀਆਂ ਗਈਆਂ, ਤੇ ਫਿਰ ਉਹਦੇ ਵੱਲੋਂ ਖੁਦਕੁਸ਼ੀ ਕੀਤੀ ਜਾਂਦੀ ਆ। ਪਰ ਉਹਨੇ ਇੱਕ ਪਲ ਦੇ ਲਈ ਵੀ ਇਹ ਨਹੀਂ ਸੋਚਿਆ ਕਿ ਮੇਰੀਆਂ ਤਿੰਨ ਭੈਣਾਂ ਨੇ, ਮੇਰੀ ਮਾਂ ਏ, ਮੇਰਾ ਪਿਤਾ ਏ, ਉਹਨਾਂ ਦਾ ਕੀ ਬਣੂਗਾ ਮੇਰੇ ਬਗੈਰ? ਮੇਰੀ ਮਾਂ ਨੇ ਕਿੰਨੇ ਦੁੱਖਾਂ ਦੇ ਨਾਲ ਮੈਨੂੰ ਪਾਲਿਆ ਤੇ ਅੱਜ ਮੈਂ ਇੱਕ ਛੋਟੀ ਜਿਹੀ ਗੱਲ ਬਦਲੇ ਉਹਨਾਂ ਨੂੰ ਛੱਡ ਕੇ ਜਾ ਰਿਹਾ। ਠੀਕ ਆ, ਇਹ ਗੱਲ ਠੀਕ ਆ ਕਿ ਜਿਹੜੇ ਕਿਸੇ ਵਿਅਕਤੀ ਨੂੰ ਇੰਨਾ ਮਾਨਸਿਕ ਤੌਰ 'ਤੇ ਤੰਗ ਪਰੇਸ਼ਾਨ ਕਰਦੇ ਨੇ ਕਿ ਬੰਦਾ ਖੁਦਕੁਸ਼ੀ ਵਾਸਤੇ ਮਜਬੂਰ ਹੁੰਦਾ, ਉਹਨਾਂ ਨੂੰ ਵੀ ਇਹੋ ਜਿਹੇ ਆਪਦੀ ਬੋਲਬਾਣੀ, ਇਹੋ ਜਿਹਾ ਵਤੀਰਾ ਨਹੀਂ ਕਿਸੇ ਨਾਲ ਰੱਖਣਾ ਚਾਹੀਦਾ। ਪਰ ਲੋਕ ਜਿਹੜੇ ਇਹੋ ਜਿਹੇ ਸਾਡੇ ਨੌਜਵਾਨ ਭੈਣਾਂ ਭਰਾ ਏ, ਇਹੋ ਜਿਹੇ ਖੌਫਨਾਕ ਕਦਮ ਚੁੱਕਦੇ ਨੇ, ਉਹਨਾਂ ਨੂੰ ਵੀ ਸੋਚਣਾ ਚਾਹੀਦਾ ਕਿ ਇੰਨੀ ਜਲਦੀ ਐਡੇ ਵੱਡੇ ਕਦਮ ਨਹੀਂ ਚੁੱਕਣੇ ਚਾਹੀਦੇ। ਹਰ ਸਮੱਸਿਆ ਦਾ ਹੱਲ ਆ। ਕਿਹੜੀ ਸਮੱਸਿਆ, ਕਿਹੜੀ ਪਰੇਸ਼ਾਨੀ ਆ ਜਿਹੜੀ ਸਾਡੀ ਜ਼ਿੰਦਗੀ ਵਿੱਚ ਆਉਂਦੀ ਆ ਤਾਂ ਉਹਦਾ ਹੱਲ ਨਹੀਂ ਨਿਕਲਦਾ? ਇਹ ਜ਼ਿੰਦਗੀ ਇੱਕ ਪਾਣੀ ਦੇ ਵਹਾਅ ਦੀ ਤਰ੍ਹਾਂ ਜਿਹੜੀ ਵਹਿੰਦੀ ਜਾਂਦੀ ਆ ਤੇ ਕੋਈ ਵੀ ਸਮੱਸਿਆ ਆਉਂਦੀ ਆ, ਉਹਦਾ ਹੱਲ ਨਾਲੋਂ ਨਾਲ ਨਿਕਲਦਾ ਜਾਂਦਾ। ਪਰ ਇੱਕ ਟਾਈਮ 'ਤੇ ਆ ਕੇ ਜਦੋਂ ਬੰਦੇ ਨੂੰ ਕੋਈ ਪਰੇਸ਼ਾਨੀ ਆਉਂਦੀ ਹੈ ਤਾਂ ਉਹ ਇੰਨਾ ਡਿਪਰੈਸ਼ਨ ਦੇ ਵਿੱਚ ਚਲਾ ਜਾਂਦਾ ਕਿ ਉਹਨੂੰ ਐਂ ਲੱਗਣ ਲੱਗ ਜਾਂਦਾ ਸ਼ਾਇਦ ਮੇਰੀ ਕੋਈ ਸਮੱਸਿਆ ਦਾ ਹੱਲ ਹੀ ਹੈ ਨਹੀਂ, ਜਦੋਂ ਕਿ ਹਰ ਸਮੱਸਿਆ ਦਾ ਹੱਲ ਹੋਣਾ ਹੀ ਹੁੰਦਾ ਤੇ ਹੋ ਹੀ ਜਾਣਾ ਹੁੰਦਾ। ਬਸ ਜੇਕਰ ਬੰਦਾ ਕੁਝ ਕਦਮ ਰੁਕੇ, ਰੁਕ ਕੇ ਸੋਚੇ ਤਾਂ ਜ਼ਰੂਰ ਉਹਨੂੰ ਆਪਣੀ ਸਮੱਸਿਆ ਦਾ ਕੋਈ ਨਾ ਕੋਈ ਹੱਲ ਮਿਲ ਸਕਦਾ।